VoiceofPunjab 'ਚ ਤੁਹਾਡਾ ਸਵਾਗਤ ਹੈ। ਕਹਿੰਦੇ ਨੇ, ਕੋਈ ਕੌਮ ਜਦੋਂ ਕਿਸੇ ਖਾਸ ਜ਼ਿੰਮੇਵਾਰੀ ਨੂੰ ਚੁੱਕਣ ਦੇ ਯੋਗ ਹੋ ਜਾਵੇ ਤਾਂ ਉਸ ਦਾ ਸਿਧਾਂਤ ਘੜਿਆ ਜਾਂਦਾ ਹੈ। ਅਜਿਹਾ ਘੜਿਆ ਹੋਇਆ ਸਿਧਾਂਤ ਹੀ ਫਿਰ ਉਸ ਕੌਮ ਨੂੰ ਨਵੀਂ ਲੋਅ ਪ੍ਰਦਾਨ ਕਰਦਾ ਹੈ। ਸਿੱਖ ਕੌਮ ਇੱਕ ਅਜਿਹੀ ਜੁਝਾਰੂ ਕੌਮ ਹੈ ਜਿਸ ਨੂੰ ਆਪਣੇ ਵਿਰਸੇ ਵਿੱਚੋਂ ਸਹਿਜ, ਸੰਤੋਖ ਅਤੇ ਦਲੇਰੀ ਦਾ ਸੱਤ ਪ੍ਰਾਪਤ ਹੋਇਆ। ਛੇਵੀਂ ਨਾਨਕ ਜੋਤ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਕੌਮ ਦੇ ਰੋਸ ਨੂੰ ਸਾਹਸੀ ਬਲ ਪ੍ਰਦਾਨ ਕਰਦਿਆਂ ਮੀਰੀ ਪੀਰੀ ਦੀ ਅਗਵਾਈ ਦਿੱਤੀ। ਵੀਰਤਾ, ਭਰੋਸੇ ਅਤੇ ਸਿਦਕਦਿਲੀ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਕੀਤੀ। ਅਕਾਲ ਤਖਤ ਤੋਂ ਭਾਵ ਕਾਲ ਅਤੇ ਸਮੇਂ ਦੇ ਅਸਰ ਤੋਂ ਰਹਿਤ ਰਾਜ ਅਤੇ ਤਾਕਤ, ਐਸੀ ਬਾਦਸ਼ਾਹਤ ਜੋ ਭਰੋਸੇ ਨਾਲ ਨਿਵਾਜੀ ਅਤੇ ਨਿਡਰਤਾ ਦੇ ਭਾਵ ਨਾਲ ਸਿਰਜੀ ਗਈ ਹੋਵੇ। ਇਤਿਹਾਸਕ ਸਰੋਤ ਇਹ ਵੀ ਦੱਸਦੇ ਨੇ ਕਿ ਸ੍ਰੀ ਅਕਾਲ ਤਖਤ ਨੂੰ ਪਹਿਲੇ ਪਹਿਰ ਅਕਾਲ ਬੁੰਗੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਰਿਹਾ। ਸਿੱਖ ਫਲਸਫੇ ਵਿੱਚ ਅਕਾਲ ਤਖਤ ਨੂੰ ਅਕਾਲੀ ਬਾਦਸ਼ਾਹਤ ਦੇ ਰੂਪ ਵਿੱਚ ਵੀ ਕਬੂਲਿਆ ਗਿਆ। ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਮੁੱਖ ਕੇਂਦਰ ਅਤੇ ਸਿੱਖ ਰਾਜਨੀਤੀ ਦੀ ਅਜਿਹੀ ਪਾਠਸ਼ਾਲਾ ਹੈ ਜੋ ਹਰ ਸਿੱਖ ਨੂੰ ਇੱਕੋ ਸਮੇਂ ਰਾਜਸੀ ਅਗਵਾਈ ਪ੍ਰਦਾਨ ਕਰਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਇੱਕ ਅਜਿਹਾ ਪਾਵਨ ਅਸਥਾਨ ਹੈ ਜਿੱਥੋਂ ਸਿੱਖੀ ਅਤੇ ਸਿੱਖਾਂ ਦੇ ਅੰਦਰੂਨੀ, ਕੌਮਾਂਤਰੀ ਅਤੇ ਕੌਮੀ ਪੱਧਰ ਦੇ ਮਸਲਿਆਂ ਦੀ ਅਗਵਾਈ ਕੀਤੀ ਜਾਂਦੀ ਹੈ। ਮੂਲ ਰੂਪ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਿਲੀ ਅਗਵਾਈ ਹੀ ਹਰ ਸਿੱਖ ਨੂੰ ਸਿੱਖੀ ਸਿਧਾਂਤਾਂ, ਸਿੱਖ ਮਸਲਿਆਂ ਅਤੇ ਸਿੱਖ ਰਾਜਨੀਤੀ ਸੇਧਾਂ ਦੇ ਹਰ ਪੱਖ ਦੇ ਸੰਸਿਆਂ ਤੋਂ ਬਾਹਰ ਨਿਕਲਣ ਦਾ ਹੱਲ ਦਿੰਦੀ ਹੈ। ਇੱਥੋਂ ਕਿਸੇ ਵੀ ਸਿੱਖ ਸਿਧਾਂਤਾਂ ਜਾਂ ਰਹਿਤ ਸੰਬੰਧੀ ਮਸਲੇ ਬਾਰੇ ਸਪਸ਼ਟੀਕਰਨ ਲਈ ਹੁਕਮਨਾਮੇ ਜਾਰੀ ਕੀਤੇ ਜਾ ਸਕਦੇ ਨੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਾਪਤ ਸੇਧ ਸਦਕੇ ਹੀ ਸਿੱਖ ਕਿਸੇ ਵੀ ਧਾਰਮਿਕ ਮਸਲੇ ਸੰਬੰਧੀ ਨਿਪਟਾਰੇ ਲਈ ਦੁਵਿਧਾ ਰਹਿਤ ਹੋ ਕੇ ਸਿੱਖੀ ਮਾਰਗ ਦਾ ਪਾਂਧੀ ਬਣਦਾ ਹੈ। ਸਿੱਖ ਸੱਭਿਆਚਾਰ ਅਤੇ ਰਹਿਣੀ ਬਹਿਣੀ ਵਿੱਚ ਜਦੋਂ ਵੀ ਖਾਲਸੇ ਤੇ ਭੀੜ ਬਣੀ ਤਾਂ ਸਿੱਖ ਕੌਮ ਨੇ ਹਮੇਸ਼ਾ ਹੀ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਵਿੱਚ ਆਪਣੀ ਹੋਂਦ ਦੇ ਨਵ ਅਧਿਆਇ ਦੀ ਨਿਰਮਾਣ ਕੀਤਾ। ਸਿੱਖੀ ਜੀਵਨ ਜਾਂਚ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਸਰੂਪ ਹਰ ਗੁਰੂ ਪਿਆਰੇ ਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦਾ ਹੈ। ਉਂਝ ਤਾਂ ਪੰਜ ਪਿਆਰਿਆਂ ਦੇ ਸਿਧਾਂਤ ਮੁਤਾਬਕ ਸਾਰੇ ਜਥੇਦਾਰ ਦਾ ਰੁਤਬਾ ਬਰਾਬਰ ਹੈ, ਪਰ ਇਹਨਾਂ ਵੱਲੋਂ ਲਏ ਸਾਂਝੇ ਫੈਸਲਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੀ ਜਾਰੀ ਕੀਤਾ ਜਾਂਦਾ ਹੈ। ਸਿੱਖ ਧਾਰਮਿਕ ਰਵਾਇਤਾਂ ਮੁਤਾਬਕ ਅਕਾਲ ਤਖਤ ਨੂੰ ਸਿਰਮੌਰ ਰੁਤਬਾ ਹਾਸਲ ਰਿਹਾ ਹੈ। ਕੋਈ ਵੀ ਸਿੱਖ ਅਕਾਲ ਤਖਤ ਤੋਂ ਉੱਪਰ ਹੋਣ ਦਾ ਦਾਅਵਾ ਨਹੀਂ ਕਰ ਸਕਦਾ। ਇੱਥੋਂ ਤੱਕ ਕਿ ਮਹਾਰਾਜਾ ਰਣਜੀਤ ਸਿੰਘ ਵੀ ਸੱਦੇ ਜਾਣ ਤੇ ਇੱਕ ਸਿੱਖ ਵਜੋਂ ਹੀ ਪੇਸ਼ ਹੁੰਦੇ ਸਨ। ਤਤਕਾਲੀ ਜਥੇਦਾਰ ਬਾਬਾ ਫੂਲਾ ਸਿੰਘ ਨੇ ਉਹਨਾਂ ਨੂੰ ਕੋੜਿਆਂ ਦੀ ਸਜ਼ਾ ਦਾ ਐਲਾਨ ਕੀਤਾ ਤਾਂ ਉਹਨਾਂ ਇੱਕ ਸਿੱਖ ਵਜੋਂ ਅਕਾਲ ਤਖਤ ਦੇ ਹੁਕਮ ਨੂੰ ਮੰਨਿਆ। ਕਈ ਮਾਮਲਿਆਂ ਵਿੱਚ ਅਕਾਲ ਤਖਤ ਦਾ ਜਥੇਦਾਰ ਦੂਜੇ ਚਾਰ ਸਿੰਘ ਸਾਹਿਬਾਨਾਂ ਦੀ ਸਲਾਹ ਨਾਲ ਫੌਰੀ ਫੈਸਲਾ ਵੀ ਲੈ ਸਕਦੇ ਨੇ। Punjab ਅਤੇ ਸਿੱਖ ਇਤਿਹਾਸ ਜਾਣਨ ਲਈ VoiceofPunjab ਦੇ ਫੇਸਬੁੱਕ ਪੇਜ ਨੂੰ ਲਾਈਕ, ਫੋਲੋ ਅਤੇ YouTube channel ਨੂੰ ਸਬਸਕ੍ਰਾਈਬ ਕਰੋ। VoiceofPunjab ਲਈ ਨਿਊਜ਼ ਡੈਸਕ ਤੋਂ ਈਸ਼ਾ ਗਰਗ ਦੀ ਰਿਪੋਰਟ।